Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕੋਈ ਤੁਹਾਡੇ ਉੱਤੇ ਘਰ ਦੇ ਵਿੱਚ ਕੋਈ ਜਾਦੂ ਟੂਣਾ ਕੀਤਾ ਹੋਇਆ ਤੇ ਜਾਦੂ ਟੂਣਾ ਕੋਈ ਇਲਮ ਚੱਲਿਆ ਹੋਵੇ, ਉਹਦੇ ਵਾਸਤੇ ਅੱਜ ਤੁਹਾਨੂੰ ਦੋ ਪੌਦੇ ਦੀ ਜੜ੍ਹ ਦੱਸਾਂਗੇ। ਕਿਹੜੇ ਕਿਹੜੇ ਪੌਦੇ ਦੀ ਤੁਸੀਂ ਜੜ੍ਹ, ਉਹ ਪੌਦਿਆਂ ਦੀ ਜੜ੍ਹ ਨੂੰ ਤੁਸੀਂ ਘਰ ਦੇ ਵਿੱਚ ਲਟਕਾ ਦੇਣਾ, ਤੁਹਾਡੇ ਘਰ ਦੇ ਵਿੱਚੋਂ ਜਿੰਨਾ ਵੀ ਕੀਤਾ ਕਰਾਇਆ ਜਾਦੂ ਟੂਣਾ ਸਭ ਖਤਮ ਹੋ ਜਾਏਗਾ ਤੇ ਕੋਈ ਚੀਜ਼ ਵੀ ਜਿਹੜੀ ਆ ਤੁਹਾਨੂੰ ਤੰਗ ਨਹੀਂ ਕਰ ਪਾਊਗੀ, ਨਾ ਤੁਹਾਡੇ ਤੇ ਜਾਦੂ ਚੱਲਣਾ ਹੀ ਹੈ ਜੇ ਘਰ ਦੇ ਮੁੱਖ ਦਰਵਾਜ਼ੇ ਤੇ ਲੱਗ ਗਿਆ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਤਾਂ ਹੁਣ ਗੱਲ ਕਰਦੇ ਹਾਂ ਉਸ ਪੌਦੇ ਬਾਰੇ, ਉਸ ਜਿਹੜੇ ਕਿ ਜਾਦੂ ਟੂਣੇ ਨੂੰ ਖਤਮ ਕਰਨ ਵਾਲਾ ਕਿਹੜਾ ਉਹ ਪੌਦਾ ਹੈ, ਕਿਹੜੀ ਬੂਟੀ ਹੈ ਜਿਹੜੀ ਲਗਾਉਣ ਦੇ ਨਾਲ ਸਾਡੇ ਘਰ ਦੇ ਉੱਤੇ ਕੀਤਾ ਕਰਾਇਆ ਸਾਰਾ ਖਤਮ, ਸਾਰੇ ਦੋਸ਼ ਖਤਮ ਕਰ ਦੇਵੇਗੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਜਦੋਂ ਸਾਡੇ ਘਰ ਦੇ ਉੱਤੇ ਕੋਈ ਕਾਲਾ ਜਾਦੂ ਜਾਂ ਕਾਲਾ ਇਲਮ ਕਰਦਾ ਹੈ ਤੇ ਸਾਨੂੰ ਉਹਦਾ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ, ਕਿਉਂ ਕਰਕੇ ਇੱਕਦਮ ਜਦੋਂ ਵੀ ਕੋਈ ਚੀਜ਼ ਚੇਂਜ ਹੁੰਦੀ ਹੈ ਉਹਨੂੰ ਸਮਾਂ ਲੱਗਦਾ। ਹੌਲੀ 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 ਸਾਡੇ ਘਰ ਦੇ ਵਿੱਚ ਕਲੇਸ਼, ਕੋਈ ਜਾਨਵਰ ਦੀ ਡੈਥ ਹੋਣੀ ਸ਼ੁਰੂ ਹੋ ਜਾਂਦੀ ਹੈ ਜਾਂ ਇਲੈਕਟ੍ਰੋਨਿਕ ਚੀਜ਼ਾਂ ਸੜਨੀਆਂ ਸ਼ੁਰੂ ਹੋ ਜਾਂਦੀਆਂ ਬਾਰ-ਬਾਰ, ਜਾਂ ਫਿਰ ਕੋਈ ਮੋਟਰ ਵਾਹੀਕਲ ਦਾ ਕੋਈ ਐਕਸੀਡੈਂਟ ਹੋ ਗਿਆ, ਜਾਂ ਫਿਰ ਕੋਈ ਬਿਮਾਰ ਹੋ ਗਿਆ, ਠੀਕ ਹੈ। ਇਹਨਾਂ ਚੀਜ਼ਾਂ ਦੇ ਜਦੋਂ ਲੱਛਣ ਜ਼ਿਆਦਾ ਵੱਧ ਜਾਂਦੇ ਆ, ਇੱਕ ਅੱਧੀ ਵਾਰ ਨੂੰ ਤਾਂ ਅਸੀਂ ਨੋਟ ਕਰਕੇ ਰੱਖਦੇ ਹਾਂ, ਨੋਟ ਹੀ ਨਹੀਂ ਕਰਦੇ। ਪਹਿਲੀ ਗੱਲ ਤਾਂ ਕੋਈ ਬਿਮਾਰ ਹੋ ਗਿਆ ਤਾਂ ਵੀ ਨਹੀਂ ਆਪਾਂ ਪਰਵਾਹ ਕਰਦੇ। ਜਦੋਂ ਇਹਨਾਂ ਚੀਜ਼ਾਂ ਨੂੰ ਤੁਸੀਂ ਹਮੇਸ਼ਾ ਨੋਟ ਕਰਨਾ ਆ, ਜਦੋਂ ਤੁਹਾਨੂੰ ਲੱਗੇ ਇਹਨਾਂ ਵਿੱਚੋਂ ਕੋਈ ਲੱਛਣ ਹੋਣ, ਜੇ ਤੁਹਾਡਾ ਕੋਈ ਟੀ ਵੀ, ਕੋਈ ਫਰਿੱਜ, ਕੋਈ ਹੋਰ ਇਲੈਕਟ੍ਰੋਨਿਕ ਵਾਹੀਕਲ ਸੜ ਜਾਵੇ, ਬਾਰ-ਬਾਰ ਸੜਦਾ ਹੋਵੇ, ਕੋਈ ਚੀਜ਼ ਦਾ ਨੁਕਸਾਨ ਹੁੰਦਾ ਹੋਵੇ, ਤੁਸੀਂ ਸਮਝ ਲੈਣਾ ਕਿ ਤੁਹਾਡੇ ਘਰ ਦੇ ਉੱਤੇ, ਤੁਹਾਡੇ ਉੱਤੇ ਕੋਈ ਨਾ ਕੋਈ ਇਲਮ ਹੋਇਆ। ਜਾਂ ਕੋਈ ਬਿਮਾਰ ਠਮਾਰ ਚੱਲਦਾ ਹੋਵੇ, ਬਾਰ-ਬਾਰ ਬਿਮਾਰ ਹੋਈ ਜਾਵੇ, ਦਵਾਈ ਲਏ ਤੇ ਵੀ ਆਰਾਮ ਨਾ ਆਉਂਦਾ ਹੋਵੇ, ਤਾਂ ਵੀ ਇਹਦੇ ਇਹ ਲੱਛਣ ਹੈ। ਜਾਂ ਕੋਈ ਕੰਮ ਧੰਦਾ ਬੰਦ ਹੋ ਜਾਣਾ, ਕਾਰੋਬਾਰ ਦੇ ਵਿੱਚ ਬਰਕਤ ਨਹੀਂ ਆਉਣੀ, ਕਮਾਈ ਦੇ ਵਿੱਚ ਘਾਟਾ ਪੈਣਾ, ਪੈਸੇ ਦੀ ਤੰਗੀ, ਦਲਿੱਦਰਤਾ ਪੈਣੀ, ਇਹ ਸਾਰੀਆਂ ਨਿਸ਼ਾਨੀਆਂ ਇਸ ਕੀਤੇ ਕਿਰਾਏ ਦੇ ਅਸਰ ਵਾਸਤੇ ਹੁੰਦੀਆਂ, ਜਿਹੜਾ ਕਿ ਅਸਰ ਹਮੇਸ਼ਾ ਹਮੇਸ਼ਾ ਲਈ ਇਹ ਨਿਸ਼ਾਨੀਆਂ ਦੇ ਕੇ ਜਾਂਦਾ। ਪਰ ਦੋਸਤੋ, ਗੱਲ ਇਸ ਤਰ੍ਹਾਂ ਆ ਕਿ ਇਹਨਾਂ ਚੀਜ਼ਾਂ ਤੋਂ ਘਬਰਾਉਣ ਦੀ ਲੋੜ ਨਹੀਂ। ਜਦੋਂ ਤੁਸੀਂ ਜਿਹੜੇ ਤੁਹਾਨੂੰ ਅੱਜ ਅਸੀਂ ਇਹ ਜਿਹੜੇ ਦੋ ਪੌਦੇ ਤੁਹਾਨੂੰ ਦੱਸਾਂਗੇ, ਜਦੋਂ ਇਹਨਾਂ ਦੀ ਜੜ੍ਹ ਨੂੰ ਤੁਸੀਂ ਕਿੱਦਾਂ ਲਿਆਉਣਾ ਹੈ, ਕਿੱਦਾਂ ਵਰਤਣਾ ਹੈ, ਸਾਰਾ ਕੁਛ ਦੱਸਾਂਗਾ। ਇਸ ਪੌਦੇ ਦੀ ਜਿਹੜੀ ਪੌਦੇ ਦੀ ਫੋਟੋ ਹੈ ਉਹ ਵੀਡੀਓ ਦੇ ਐਂਡ 'ਤੇ ਤੁਹਾਨੂੰ ਮਿਲ ਜਾਣੀ ਹੈ। ਵੀਡੀਓ ਨੂੰ ਪੂਰਾ ਦੇਖ ਲੈਣਾ, ਐਂਡ 'ਤੇ ਤੁਹਾਨੂੰ ਉਹਨਾਂ ਦੋਨੋਂ ਪੌਦਿਆਂ ਦੀ ਫੋਟੋ ਮਿਲ ਜਾਏਗੀ। ਉਹਨਾਂ ਪੌਦਿਆਂ ਨੂੰ ਤੁਸੀਂ ਲੈ ਕੇ ਆਉਣਾ। ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖ ਲੈਣਾ, ਜਦੋਂ ਇਹ ਚੀਜ਼ਾਂ ਤੁਹਾਨੂੰ ਨਜ਼ਰ ਆਉਣ, ਲੱਛਣ ਹੋਣ, ਫਿਰ ਤੁਹਾਨੂੰ ਕੋਈ ਕੁਝ ਕਰਨ ਦੀ ਲੋੜ ਨਹੀਂ, ਕਿਤੇ ਕਿਸੇ ਸਾਧ ਕੋਲ ਜਾਣ ਦੀ ਲੋੜ ਨਹੀਂ, ਕਿਸੇ ਬਾਬੇ ਤੋਂ ਪੁੱਛਣ ਦੀ ਲੋੜ ਨਹੀਂ, ਕਿਉਂ ਇਹ ਚੀਜ਼ਾਂ ਜਦੋਂ ਹੋਣ ਲੱਗਦੀਆਂ ਤਾਂ ਫਿਰ ਨੁਕਸਾਨਦਾਇਕ ਹੋਣ ਲੱਗ ਪੈਂਦੀਆਂ। ਅਤੇ ਘਬਰਾਉਣ ਦੀ ਲੋੜ ਨਹੀਂ ਗੀ, ਇਹ ਚੁੱਪ ਚਪੀਤੇ ਤੁਸੀਂ ਕੰਮ ਕਰ ਸਕਦੇ ਹੋ ਇਸ ਨੂੰ। ਇਹਦੇ ਨਾਲ ਬਹੁਤ ਤੁਹਾਨੂੰ ਬੈਨੀਫਿਟ ਮਿਲੇਗਾ ਔਰ ਸਦਾ ਲਈ ਹੋਏਗਾ। ਇਹ ਨਹੀਂ ਕਿ ਇੱਕ ਵਾਰ ਤੁਸੀਂ ਇਹ ਇੱਕ ਵਾਰ ਹੀ ਕੰਮ ਕਰਨਾ ਆ ਅਤੇ ਸਦਾ ਲਈ ਇਹ ਤੁਹਾਡੀ ਰੱਖਿਆ ਹੋਏਗੀ। ਕਰਨਾ ਕਿੱਦਾਂ ਆ, ਪਹਿਲਾਂ ਤੁਸੀਂ ਹੁਣ ਸੁਣ ਲਓ। ਤੁਸੀਂ ਕੀ ਕਰਨਾ ਆ, ਸ਼ਨੀਵਾਰ ਵਾਲੇ ਦਿਨ ਕੋਈ ਵੀ ਸ਼ਨੀਵਾਰ ਇੱਦਾਂ ਦਾ ਚੁਣ ਚੁਣ ਲੈਣਾ, ਸਵੇਰ ਨੂੰ ਨੌ ਤੋਂ ਗਿਆਰਾਂ ਦੇ ਵਿੱਚ ਵਿੱਚ, ਸਵੇਰ ਦੇ ਨੌ ਵਜੇ ਤੋਂ ਲੈ ਕੇ ਗਿਆਰਾਂ ਵਜੇ ਦੇ ਵਿੱਚ ਵਿੱਚ ਤੁਸੀਂ ਇਹ ਕੰਮ ਕਰਨਾ ਆ, ਠੀਕ ਹੈ। ਤੁਸੀਂ ਉਸ ਪੌਦੇ ਦੀ ਜੜ੍ਹ 'ਤੇ ਚਲੇ ਜਾਣਾ, ਪੌਦੇ ਕੋਲ ਚਲੇ ਜਾਣਾ ਸਵੇਰੇ ਨੌ ਵਜੇ ਤੋਂ ਲੈ ਕੇ ਗਿਆਰਾਂ ਵਜੇ ਦੇ ਵਿੱਚ ਵਿੱਚ, ਗਿਆਰਾਂ ਤੋਂ ਬਾਅਦ ਨਹੀਂ ਜਾਣਾ, ਠੀਕ ਹੈ। ਪੌਦੇ ਦੇ ਕੋਲ ਜਾ ਕੇ ਤੁਸੀਂ ਉੱਥੇ ਬੇਨਤੀ ਕਰਨੀ ਆ। ਉਸ ਪੌਦੇ ਦੇ ਅੱਗੇ ਤੁਸੀਂ ਬੇਨਤੀ ਇਹ ਕਰਨੀ ਹੈ, ਦੋਨੋਂ ਤੁਸੀਂ ਇਹ ਦੇਖ ਲੈਣਾ ਕਿ ਕਿੰਨਾ ਕੁ ਡਿਸਟੈਂਸ ਆ ਉਸ ਪੌਦੇ ਦਾ ਅਤੇ ਕਿੰਨਾ ਉਹ ਦੇਖ ਲੈਣਾ, ਦੋਨੋਂ ਪੌਦੇ ਕਿੱਥੇ ਕਿੱਥੇ ਕਿੰਨੇ ਕੁ ਡਿਸਟੈਂਸ 'ਤੇ ਹੈਗੇ ਆ। ਉੱਥੇ ਜਾ ਕੇ ਅਰਦਾਸ ਬੇਨਤੀ ਕਰਨੀ ਆ ਕਿ ਹੇ ਵਣ ਦੇਵਤਾ, ਮੈਂ ਤੁਹਾਨੂੰ ਸ਼ਾਮ ਨੂੰ ਸ਼ਾਮ ਦੇ ਟਾਈਮ 'ਤੇ ਤੁਹਾਨੂੰ ਆਪਣੇ ਘਰ ਲੈ ਕੇ ਜਾਣਾ ਆ, ਘਰ ਲੈ ਕੇ ਜਾਵਾਂਗਾ, ਕਿਉਂ ਕਰਕੇ ਮੈਨੂੰ ਤੁਹਾਡੀ ਜ਼ਰੂਰਤ ਹੈ। ਮੇਰੇ ਘਰ ਦੇ ਵਿੱਚ ਦਿੱਕਤ ਪਰੇਸ਼ਾਨੀ ਚੱਲਦੀ ਪਈ ਆ, ਮੇਰੇ ਘਰ ਦੇ ਉੱਤੇ ਜਾਦੂ ਟੂਣਾ ਕਾਲਾ ਇਲਮ ਚੱਲ ਗਿਆ, ਜਿਹਦੇ ਜਿਸ ਦੇ ਕਾਰਨ ਮੈਂ ਤੁਹਾਨੂੰ ਆਪਣੇ ਘਰ ਦੇ ਵਿੱਚ ਲਿਜਾਣਾ ਚਾਹੁੰਦਾ ਕਿ ਆਪਣੀ ਰੱਖਿਆ ਵਾਸਤੇ ਤੁਹਾਨੂੰ ਆਪਣੇ ਘਰ ਦੇ ਲਈ ਲੈ ਕੇ ਜਾਣਾ ਚਾਹੁੰਦਾ ਹਾਂ। ਤੁਸੀਂ ਇੰਨੀ ਗੱਲ ਕਹਿ ਕੇ ਪ੍ਰਾਰਥਨਾ ਬੇਨਤੀ ਆਪਣੀ ਲਾ ਕੇ ਉੱਥੇ ਤੁਸੀਂ ਵਾਪਸ ਘਰ ਆ ਜਾਣਾ। ਫਿਰ ਤੁਸੀਂ ਕੀ ਕਰਨਾ, ਸ਼ਾਮ ਦੇ ਟਾਈਮ ਦਿਨ ਛਿਪਣ ਤੋਂ ਪਹਿਲਾਂ ਦਿਨ ਛਿਪਣ ਤੋਂ ਪਹਿਲਾਂ ਉਸ ਬੂਟੇ ਨੂੰ ਚਲੇ ਜਾਣਾ, ਉਹਨੂੰ ਪ੍ਰਾਰਥਨਾ ਕਰਕੇ ਉਹ ਬੂਟੇ ਨੂੰ ਉਖਾੜ ਲੈਣਾ, ਠੀਕ ਹੈ। ਉਖਾੜ ਲਿਆਉਣਾ ਦੋਨੋਂ ਬੂਟਿਆਂ ਨੂੰ। ਫਿਰ ਉਹਦੀ ਕੀ ਕਰਨਾ, ਤੁਸੀਂ ਉਹਨੂੰ ਚੰਗੀ ਤਰ੍ਹਾਂ ਗੰਗਾ ਜਲ ਦੇ ਨਾਲ ਸ਼ੁੱਧ ਪਾਣੀ ਨਾਲ ਧੋ ਲੈਣਾ, ਠੀਕ ਹੈ। ਫਿਰ ਉਹਦੀ ਜਿਹੜੀ ਜੜ੍ਹ ਹੈ ਉਹ ਤੋੜ ਲੈਣੀ ਹੈ, ਦੋਨੋਂ ਜੜ੍ਹਾਂ ਤੋੜ ਲੈਣੀਆਂ ਡੰਡੀ ਉਹਦੀ। ਅਤੇ ਇੱਕ ਪੌਦਾ ਤਾਂ ਅੱਕ ਦਾ ਪੌਦਾ ਹੈ, ਇਹਦੀ ਜੜ੍ਹ ਹੈ, ਠੀਕ ਹੈ, ਆਹ ਤੁਹਾਡੇ ਸਾਹਮਣੇ ਸਕਰੀਨ 'ਤੇ ਚੱਲਦੀ ਪਈ ਆ। ਉਹਨਾਂ ਨੂੰ ਤੋੜ ਲੈਣਾ, ਉਹਨੂੰ ਧੋ ਕੇ ਚੰਗੀ ਤਰ੍ਹਾਂ ਲਾਲ ਸੰਧੂਰ ਹੁੰਦਾ ਜਿਹੜਾ ਹਨੂਮਾਨੀ ਸੰਧੂਰ ਜਿਹਨੂੰ ਕਹਿੰਦੇ, ਉਹ ਲਗਾ ਲੈਣਾ ਉਹਦੇ ਉੱਤੇ ਜੜ੍ਹਾਂ 'ਤੇ, ਉਹਦੇ ਜਿਹੜਾ ਤੁਸੀਂ ਪੌਦਾ ਕੱਟਿਆ ਹੋਣਾ, ਠੀਕ ਹੈ, ਉਹਨੂੰ ਤੋੜ ਲੈਣਾ, ਛੋਟਾ ਛੋਟਾ ਲੱਕੜ ਕਰ ਲੈਣੀ ਉਹਦੀ। ਅਤੇ ਉਸ ਤੋਂ ਬਾਅਦ ਤੁਸੀਂ ਇੱਕ ਲਾਲ ਕੱਪੜੇ ਦੀ ਵਿੱਚ ਪੋਟਲੀ ਬਣਾ ਲੈਣੀ ਹੈ, ਉਹਦੇ ਵਿੱਚ ਉਹਨੂੰ ਬੰਨ੍ਹ ਲੈਣਾ। ਉਹਨੂੰ ਬੰਨ੍ਹ ਕੇ ਆਪਣੇ ਮੰਦਰ ਦੇ ਵਿੱਚ ਪ੍ਰਾਰਥਨਾ ਕਰਕੇ, ਜਿਹੜਾ ਵੀ ਤੁਹਾਡਾ ਮੰਦਰ ਹੋਵੇ ਜਾਂ ਕਿਤੇ ਵੀ ਨਹੀਂ ਵੀ ਹੈਗਾ ਤਾਂ ਵੀ ਤੁਸੀਂ ਉਹਨੂੰ ਪ੍ਰਾਰਥਨਾ ਕਰਕੇ ਉੱਥੇ ਪ੍ਰਾਰਥਨਾ ਇਹ ਕਰਨੀ ਆ ਕਿ ਤੁਸੀਂ ਸਾਡੇ ਘਰ ਦੇ ਵਿੱਚ ਜਿੰਨੇ ਵੀ ਕਸ਼ਟ ਆ, ਜਿੰਨੀ ਵੀ ਨੈਗੇਟਿਵ ਨੈਗੇਟਿਵ ਐਨਰਜੀ ਆ, ਉਹਨੂੰ ਤੁਸੀਂ ਦੂਰ ਕਰ ਦੇਣਾ। ਦੂਸਰਾ ਤੁਸੀਂ ਇਹ ਦੇਖ ਲੈਣਾ, ਠੀਕ ਹੈ। ਅਤੇ ਦੂਸਰਾ ਇਹ ਆਹ ਜਿਹੜਾ ਪੌਦਾ ਆ, ਇਹ ਆਮ ਨਹਿਰਾਂ ਦੇ ਕੰਢੇ 'ਤੇ ਮਿਲ ਜਾਂਦਾ, ਪੀਲੇ ਫੁੱਲ ਵਾਲਾ ਕੰਡੇ ਜਿਹੇ ਵਾਲਾ ਹੁੰਦਾ, ਆਮ ਨਹਿਰਾਂ ਦੇ ਕੰਢੇ 'ਤੇ ਮਿਲ ਜਾਂਦਾ, ਠੀਕ ਹੈ। ਫਿਰ ਉਹਨੂੰ ਤੁਸੀਂ ਆਪਣੇ ਘਰ ਦੇ ਮੁੱਖ ਦੁਆਰ 'ਤੇ ਟੰਗ ਲੈਣਾ ਟੰਗ ਲੈਣਾ। ਜਦੋਂ ਟੰਗ ਲਿਆ, ਸਾਰੇ ਕੰਮ ਤੁਹਾਡੇ ਸਹੀ ਹੋ ਜਾਣਗੇ, ਕੀਤਾ ਕਰਾਇਆ ਤੁਹਾਡੇ 'ਤੇ ਚੱਲ ਨਹੀਂ ਪਾਊਗਾ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।